ਹਾਂ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ PDFA mela Jagraon. ਇਹ 18ਵਾਂ PDFA ਮੇਲਾ ਹੈਗਾ ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆ ਅੰਦਰ ਕੀ ਕੁਛ ਆ ਸਾਰਾ। ਗਾਵਾਂ ਦੇ ਮੁਕਾਬਲੇ ਹੋਣਗੇ।
ਔਰ ਕੁਛ ਕੀ।
ਆ ਗਏ ਮੈਸੀ ਪ੍ਰੀਤ ਵਾਲੇ, ਪ੍ਰੀਤ 4x4, ਪ੍ਰੀਤ ਹਰੇ ਰੰਗ 'ਚ ਐ ਸਟਾਲਾਂ ਇੱਥੇ ਲੱਗੀਆਂ ਹੋਈਆਂ। ਠੀਕ ਆ। ਆ ਮੱਕੀ ਵਾਲੇ ਆ ਗਏ ਥ੍ਰੈਸ਼ਰ, ਕਿਉਂਕਿ ਇਹ ਡੈਰੀ ਫਾਰਮ ਨਾਲ ਰਿਲੇਟਡ ਚੀਜ਼ਾਂ ਜ਼ਿਆਦਾ ਨੇ ਇੱਥੇ। ਆ ਸਿੰਗਲ ਰੋ ਵਾਲੀ ਆ ਗਈ। ਆਲੂ ਵਾਲੀਆਂ ਮਸ਼ੀਨਾਂ ਆ ਗਈਆਂ ਫਰਮ ਵਾਲਿਆਂ ਦੀਆਂ।
ਜਿਵੇਂ ਹੁਣ ਰਵੀ ਨੂੰ, ਰਵੀ ਦਾ ਫਾਰਮ ਹੈ, ਹਾਂ, ਉਹਨੂੰ ਐਡਾ ਕਰੋੜ ਆ ਮਸ਼ੀਨ।
ਜਗਮੋਹਨ ਇੰਡਸਟਰੀ ਵਾਲਿਆਂ ਦੇ ਆ ਗਏ। ਜਿਵੇਂ ਆਹ ਮਸ਼ੀਨ ਆ ਗਈ ਧਾਰਾਂ ਵਾਲੀਆਂ, ਧਾਰਾਂ ਕੱਢਣ ਵਾਲੀਆਂ ਮਸ਼ੀਨਾਂ। ਆ ਫੇਰ ਆ ਗਈ ਮੱਕੀ ਵਾਲੀਆਂ ਮਸ਼ੀਨਾਂ ਪੰਜਾਬ ਵਾਲਿਆਂ ਦੀਆਂ। ਆ ਜਿਹੜਾ ਜਿਹੜਾ ਕੁਛ ਇਹ ਬਣਾਉਂਦੇ ਆ। ਆਹ ਰੋ ਦੇ ਵਿੱਚ ਸਾਰੀਆਂ ਮਸ਼ੀਨੀ ਵਾਲਾ ਸਿਸਟਮ ਆ, ਗੱਠਾਂ ਬਣਾਉਣ ਵਾਲੀ ਮੱਕੀ ਦੀ ਮਸ਼ੀਨ ਆ। ਆਹ ਗੱਦੇ ਵਗੈਰਾ ਆ ਗਏ ਹਰਿਆਣਾ ਸ਼ਕਤੀ ਮੈਟ ਵਾਲਿਆਂ ਦੇ। ਜ਼ਿਆਦਾ ਕਿ ਆ ਫੇਰ ਆ ਗਏ ਡੇਅਰੀ ਫਾਰਮ ਨਾਲ ਰਿਲੇਟਡ ਸੰਦ। ਆ ਵੀ ਹੈਗਾ ਗੋਹਾ ਸਾਫ਼ ਕਰਨ ਵਾਲਾ ਰੈਂਕਰ, ਧਾਰਾਂ ਕੱਢਣ ਵਾਲੀਆਂ ਮਸ਼ੀਨਾਂ। ਜ਼ਿਆਦਾ ਡੇਅਰੀ ਫਾਰਮ ਨਾਲ ਰਿਲੇਟਡ ਚੀਜ਼ਾਂ ਨੇ ਇੱਥੇ ਦੋਸਤੋ, ਤੇ ਵੀਡੀਓ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਜਾਵਾਂਗੇ। ਆਹ ਫੇਰ ਮਸ਼ੀਨ ਆ ਗਈ ਯੂਪੀ you power ਦੀ। ਬਿਲਕੁਲ ਫੀਡ ਆ ਗਈ। ਬੈੱਡ ਪਲਾਂਟਰ ਆ ਗਏ ਮੱਕੀ ਵਾਲੇ ਲੁਧਿਆਣਾ ਵਾਲਿਆਂ ਦੇ। ਰਾਮਗੜੀਆ 8500, ਵੱਡੀ ਮਸ਼ੀਨ ਮੱਕੀ ਵਾਲੀ, ਪੌਪਕੌਰਨ ਵਾਲੀ ਮੱਕੀ ਵਾਲੀ ਆ ਗਈ ਹੈ। ਸਾਰੀਆਂ ਇੱਥੇ ਮਸ਼ੀਨਾਂ ਨੇ ਤਕਰੀਬਨ ਤਕਰੀਬਨ।
ਸਾਇਲੇਜ ਵਾਲੇ।
ਆ ਕਮਲ ਵਾਲਿਆਂ ਦੀ ਆ ਗਈ, ਇੱਧਰ ਦਿਖਾਉਣੇ ਸਾਨੂੰ। ਦੋਸਤੋ, ਬਣੇ ਰਹੋ ਵੀਡੀਓ ਨਾਲ। ਉਹ ਤਾਂ ਰੈਂਕ ਲੱਗਿਆ ਉਹਦੇ ਉੱਪਰ, ਅਰਜਨ ਦੇ ਉੱਪਰ।
ਦੋ ਗਿਆਨੀ ਮੁੰਡੇ ਸੀਗੇ ਤੇ ਜਿਹੜਾ ਉਹ ਖਾਂਦੇ ਆ।
ਆਹ ਦੋਸਤੋ, ਆਲੂ ਵਾਲੀ ਮਸ਼ੀਨ ਹੈਗੀ।
ਸਾਈਲੇਜ ਵਾਲੀ ਹੈ ਇਹ।
ਆਹ ਦੇਖੋ, ਡਿਊਟ ਫਾਰ 4080, ਬਹੁਤ ਵੱਡਾ ਟਰੈਕਟਰ ਹੈ।
ਇੱਧਰ ਦੋਸਤੋ, ਸਾਰੀਆਂ ਜੌਂਡੀਅਰ ਮਗਰ ਪਾ ਕੇ ਦਿਖਾਈਆਂ ਹੋਈਆਂ ਮਸ਼ੀਨਾਂ। ਇੱਧਰ ਸਾਈਲੇਜ ਵੱਢਣ ਵਾਲੀ ਮਸ਼ੀਨ ਹੈ ਤੇ ਉਧਰ ਸਾਈਲੇਜ ਦੀਆਂ ਗੱਠਾਂ ਬਣਾਉਣ ਵਾਲੀ ਮਸ਼ੀਨ ਹੈ ਤੇ ਇੱਧਰ ਸਾਰਾ ਡੇਅਰੀ ਫਾਰਮ ਦੇ ਰਿਲੇਟਡ ਕੰਮ ਆ ਤੇ ਸਾਰੇ ਤੁਹਾਨੂੰ ਡੇਅਰੀ ਫਾਰਮ ਦੇ ਰਿਲੇਟਡ ਚੀਜ਼ਾਂ ਮਿਲ ਜਾਣਗੀਆਂ। ਆਹ ਫਾਰਮ ਨੂੰ ਲਾਉਣ ਵਾਲੇ ਪੱਖੇ ਬਈ, ਜਿਹੜੇ ਆਪਣੇ ਵੱਡੇ ਗਾਈਆਂ ਵਾਲੇ ਫਾਰਮਾਂ ਤੇ ਮੈਸਾਂ ਵਾਲੇ ਫਾਰਮਾਂ 'ਚ ਆਪਾਂ ਲਾਉਣੇ ਆਗੇ, ਉਹ ਪੱਖੇ ਹੈਗੇ ਆ, ਉਰੇ ਤੁਹਾਨੂੰ ਮਿਲ ਜਾਣਗੇ। ਜਾਣਕਾਰੀ ਸਾਰੀ ਲੈ ਸਕਦੇ ਹੋ ਆ ਕੇ।
ਉੱਚੀ ਬੋਲੋ।
ਤੇ ਆ ਬਾਈ ਫੋਰਾਜਨ ਦਾ ਹੁਣ ਸਾਈਲੇਜ ਬਣਾਉਣ ਵਾਸਤੇ ਇਹਨਾਂ ਨੇ ਬਾਈ ਨਵੀਆਂ ਚੀਜ਼ਾਂ ਕੱਢੀਆਂ ਨੇ। ਇਹਨਾਂ ਕੋਲੇ ਹੁਣ ਚਰੀ ਦਾ ਇਹ ਸਾਈਲੇਜ ਬਣਾਉਣ ਪਾਉਂਦੇ ਆ, ਨਾਲੇ ਇਹਨਾਂ ਕੋਲੇ ਮੱਕੀ ਦਾ ਆਪਣਾ ਵੀ ਬਹੁਤ ਚੰਗਾ ਗਾ। ਹੋਰ ਉੱਥੇ ਤੁਹਾਨੂੰ ਮੈਡੀਸਨ ਦੀਆਂ ਸਟਾਲਾਂ ਮਿਲ ਜਾਣਗੀਆਂ। ਡੇਅਰੀ ਪ੍ਰੋਡਕਟ ਆ ਬਾਣੀ, ਬਾਣੀ ਤੇ ਤੁਹਾਨੂੰ ਡੇਅਰੀ ਪ੍ਰੋਡਕਟ। ਅੰਦਰ ਤੁਹਾਨੂੰ ਸਾਰੇ ਇੱਥੇ PDF ਦੇ ਮੇਲੇ ਦੇ ਵਿੱਚ ਬਈ ਤੁਹਾਨੂੰ ਪਸ਼ੂਆਂ ਦੇ ਰਿਲੇਟਡ ਸਾਰੀਆਂ ਚੀਜ਼ਾਂ, ਦੁੱਧ ਚੋਣ ਵਾਲੀਆਂ। ਇੱਧਰ ਬਈ ਇਹਨਾਂ ਨੇ ਖੁਰਾਕ ਸੰਬੰਧੀ ਦਿਖਾਇਆ ਹੋਇਆ ਡੇਅਰੀ ਐਕਸਪਰਟ ਵਾਲਿਆਂ ਨੇ। ਇਹ ਗੋਦਰੇਜ ਦੀ ਆ ਬਈ, ਦੱਸਿਆ ਹੋਇਆ ਵੀ ਪਸ਼ੂ ਨੂੰ ਕਦੋਂ ਕਿਹੜੀ ਚੀਜ਼ ਦੇਣੀ ਹੈ।
ਹੈਗਾ ਪੰਜ ਛੇ ਮੱਝਾਂ।
ਸਾਰੀਆਂ ਤੁਹਾਨੂੰ ਇਹ ਅੰਦਰ ਸਟਾਲਾਂ ਮਿਲ ਜਾਣਗੀਆਂ। ਇਹਨਾਂ ਦਾ ਬਈ ਨਿਊਟਰੰਕਾ ਦਾ ਵੀ ਸਾਈਲੇਜ ਬਹੁਤ ਸਿਰੇ ਦਾ ਬਣਦਾ ਮੱਕੀ ਦਾ। ਬਾਕੀ ਜਿੰਨੀਆਂ ਵੀ ਸਾਈਲੇਜ ਤੇ ਬਈ ਕੰਪਨੀਆਂ ਕੰਮ ਕਰ ਰਹੀਆਂ, ਲਗਭਗ ਸਾਰੀਆਂ ਹੀ PDF ਦੇ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਆਹ
ਜਾਂ ਗਾਂ ਵਾਲਾ ਸਿਸਟਮ ਹੈਗਾ, ਸ਼ੈੱਡ ਵਾਲਾ ਸਿਸਟਮ। ਪ੍ਰੋਮਿਟ ਕੰਪਨੀ, ਪ੍ਰੋਮਿਟ ਕੰਪਨੀ ਦੀਆਂ ਮਿਲਕ ਕੰਬੋ ਫੈਟ ਵਾਲੀਆਂ ਮਸ਼ੀਨਾਂ ਆ ਗਈਆਂ।
ਆ ਪਸ਼ੂਆਂ ਵਾਸਤੇ ਜੀ, ਪਸ਼ੂਆਂ ਨੂੰ ਆਰਾਮਦਾਰੀ ਦੇਣ ਵਾਸਤੇ।
अपनी वाली sir trolley machine, trolley machine sir 55,000।
ਇਹਦੇ ਬਾਰੇ ਦਿਓ ਜਾਣਕਾਰੀ।
सर, ये काउ ब्रश है, डबल काउ ब्रश है ये सर, जर्मनी का है, शोर कंपनी का। सर, ये इसकी जो ब्रशल है, इसकी जो लाइफ है 8 से 10 साल है। इसकी जो PDF में कीमत रखी हुई है वो 2,99,000 रखी हुई है, ठीक है। अपनी जो कंपनी है उसका नाम है सर सेफा। ये सर दिल्ली द्वारका में है। और इस ब्रश को सर आप PDF में अगर कोई लेता है तो 2,99,000 में, अगर वो बाद में कोई ऑर्डर करता है तो 3,20,000 का है।
ਇਹ ਆਟੋਮੈਟਿਕ ਆ?
हाँ सर, फुली ऑटोमेटिक है। गाय इसके पास जाएगी, इसको रब करेगी, ऑटोमेटिक चालू हो जाएगा। जब गाय इसके पास से हट जाएगी तो 15-20 सेकंड में ये बंद हो जाएगा सर।
ਹੋਰ ਆਪਣੇ ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਜੀ?
सर, अपने पास डेयरी फार्म सप्लाई के सर ये सारे प्रोडक्ट रहते हैं। ये सर देखेंगे, ये हूफ केयर का सामान है, फार्म सप्लाईज है, ये हूफ केयर है, ये अपना क्लीनिंग का है। ये अपने पास सर एनिमल आइडेंटिफिकेशन का है, टैग वगैरह है। ये सर अडर केयर का सारा सामान है, ठीक है। ये काफ केयर का है। बाकी सर इसके बाद में अपने पास सर ये बकेट मशीन का सामान सारा रहता है। अपने पास सर और भी जो कंपनियां हैं, डिले वाले, वेंसन है, उनके सारे रबर पार्ट वगैरह, लाइनर वगैरह सारे मिलते हैं। इसके बाद सर अपने पास ये मिल्किंग पार्लर है, चाहे वो मैनुअल पार्लर हो या ऑटोमेटिक पार्लर हो, अपने पास सारे मिल जाते हैं, ठीक है। रबर मैट मिल जाएगी, का जो फार्म में फैन लगते हैं वो मिल जाएंगे, HVLS fan मिल जाएंगे। और सर जो मॉनिटरिंग सिस्टम होता है, काउ मॉनिटरिंग सिस्टम, वो भी अपने पास मिल जाएगा सर, जो हीट और हेल्थ दोनों को बताता है। बाकी सर अपने पास ये अगजीरात का और साइलोकिंग का सर हम TMR wagon देते हैं, मिनिमम 3 क्यूबिक मीटर का मिलता है सर, ठीक है। अपनी जो कंपनी है सर दिल्ली द्वारका में है, सेक्टर 15। वहाँ सर अगर कोई कांटेक्ट करना चाहता है, कॉन्टैक्ट नंबर है 8929791631। और अगर कोई सर साइट पे जाके भी चेक कर सकता है, ये सर ऑनलाइन साइट है हमारी www.sefa.co.in, इस पर भी सर सारे प्रोडक्ट अवेलेबल हैं।
ਇੱਥੇ ਵੀਰੇ ਪ੍ਰੋਮਟ ਕੰਪਨੀ ਦੇ ਜਿਹੜੇ ਆਪਾਂ ਦੁੱਧ ਤੋਂ ਫੈਂਟ ਲਾਉਣ ਵਾਲੇ ਆ, ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ, ਉਹ ਇਹਨਾਂ ਕੋਲੇ ਹੈਗੀਆਂ ਨੇ। ਤੇ ਆਪਾਂ ਵੀਰ ਤੋਂ ਲੈਣੇ ਆ ਇਹਦੇ ਬਾਰੇ ਜਾਣਕਾਰੀ, ਪੁੱਛਦੇ ਆ ਇਹਦੇ ਬਾਰੇ।
ਇਹ ਨਵੀਂ ਲਾਂਚ ਕੀਤੀ ਹੈ।
ਹਾਂਜੀ।
ਜਿਹਦੇ ਵਿੱਚ ਤੁਸੀਂ ਆਪਦਾ ਜਦੋਂ AI ਕਰਨ ਤੋਂ ਪਹਿਲਾਂ ਸੀਮਨ ਨੂੰ ਗਰਮ ਕਰਨਾ, ਇਹ 37 ਸੈਂਟੀਗ੍ਰੇਡ ਤੱਕ ਗਰਮ ਕਰਦੀ ਹੈ।
ਕਿੰਨੇ ਦੀ ਹੈ ਜੀ?
ਇਹ 37 ਡਿਗਰੀ ਤੱਕ ਇਹਨੂੰ ਗਰਮ ਕਰਦੀ ਆ। ਜਿਵੇਂ ਤੁਸੀਂ ਦੇਖਦੇ ਪਏ, ਟੈਂਪਰੇਚਰ ਆਪਣੇ ਆਪ ਰਾਈਜ਼ ਹੁੰਦਾ ਜਾਂਦਾ। 37 ਡਿਗਰੀ ਤੇ ਆ ਕੇ ਕੱਟ ਕਰ ਦੇਗਾ। ਉਸ ਤੋਂ ਬਾਅਦ ਇਹ ਤੁਹਾਡੇ ਸੀਮਨ ਨੂੰ ਵਾਈਬ੍ਰੇਟ ਕਰਕੇ ਐਕਟਿਵ ਕਰੇਗੀ, ਜਿਹਦੇ ਨਾਲ ਤੁਹਾਨੂੰ ਇਹ ਜ਼ਿਆਦਾ ਐਕੂਰੇਸੀ ਤੇ ਰਿਜ਼ਲਟ ਵਧੀਆ ਮਿਲਣਗੇ।
ਅੱਛਾ, ਹੋਰ ਆਪਣੇ ਕੋਲੇ ਕੀ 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 ਹੈ ਜੀ?
ਆਪਣੇ ਕੋਲ AI gun ਹੈ ਕੈਮਰੇ ਵਾਲੀ।
ਕੀਮਤ ਕੀ ਇਹਦੀ ਆ ਮਸ਼ੀਨ ਦੀ?
ਉਸ ਤੋਂ ਇਲਾਵਾ ਗਾਵਾਂ ਦੇ ਗੱਭਣ ਚੈੱਕ ਕਰਨ ਵਾਲੀ ਕਿੱਟ ਹੈ, ਪ੍ਰੈਗਨੈਂਸੀ ਟੈਸਟ ਕਿੱਟ ਇਹ ਦੇ।
ਪੁੱਛੀ ਬਾਈ, ਪੁੱਛੀ ਕੀਮਤ ਪੁੱਛੀ।
ਇਸ ਤੋਂ ਇਲਾਵਾ ਬਰੂਸੇਲਾ ਦੀ ਕਿੱਟ ਆ ਰਹੀ ਹੈ। ਬਰੂਸੋਲੇਸਿਸ ਜਿਹੜਾ ਪਸ਼ੂਆਂ 'ਚ ਹੁੰਦਾ, ਉਹਨੂੰ ਟੈਸਟ ਕਰ ਸਕਦੇ ਹੋ ਤੁਸੀਂ ਆਪਦੇ ਫਾਰਮ ਤੇ।
ਕੀਮਤ ਨਹੀਂ ਪੁੱਛਣੀ ਨਹੀਂ ਬਾਈ, ਇਧਰੋਂ ਉਹਨਾਂ ਪੁੱਛ ਲੈ।
ਇਹ 9500 ਰੁਪਏ ਦੀ ਹੈ ਜੀ ਮੇਲੇ ਦਾ ਪ੍ਰਾਈਸ, ਅਦਰਵਾਈਜ਼ ਇਹਦਾ 11,000 ਰੁਪਏ ਰੇਟ।
ਠੀਕ ਹੈ ਜੀ।
ਉਹ ਫੈਟ ਐਸਐਨਐਫ ਵਾਲੀ ਹੈ ਜੀ। ਉਹ ਕਿੰਨੇ ਦੀ ਆ? ਉਹ ਤਿੰਨ ਮਾਡਲ ਅਲੱਗ-ਅਲੱਗ 32,000 ਰੁਪਏ ਤੋਂ ਸਟਾਰਟ ਹੈ ਜੀ, 32,000 ਤੋਂ 65,000 ਤੱਕ।
ਇੱਥੇ ਬਾਈ ਸਾਨੂੰ ਐਡਵਾਂਟਾ ਦੀ ਸਟਾਲ ਲੱਗੀ ਹੋਈ ਆ ਤੇ ਐਡਵਾਂਟਾ ਦੇ ਸਾਰੇ ਵੀ ਮਿਲ ਜਾਣਗੇ ਤੇ ਕਰਦੇ ਆ ਬਾਈ ਨਾਲ ਗੱਲ।
ਆਹ ਬਾਤ ਹੈ ਜੀ, ਇਹਨੂੰ ਝੋਟਾ ਕਹਿੰਦਾ ਜਿਹਨੂੰ ਕੰਮ ਗੁਰੂ ਕੀ ਸੇਵਾ ਕਰ ਸਕਦੇ ਹੋ।
ਦੱਸ ਦਿਓ ਬਾਈ ਜਾਣਕਾਰੀ।
ਆਪਣੇ ਕੋਲੇ ਐਡਵਾਂਟਾ ਦੀ ਕੰਪਨੀ ਹੈ ਜੀ, ਗ੍ਰੀਨ ਫੋਲਡਰ ਦੇ ਵਿੱਚ ਨੰਬਰ 1 ਕੰਪਨੀ ਹੈ।
ਹਾਂਜੀ।
ਹਰਾ ਚਾਰਾ ਸਾਰਾ ਸਾਲ ਹੁੰਦਾ, ਜਿਵੇਂ ਗਰਮੀਆਂ ਦੇ ਵਿੱਚ ਨਿਊਟਰੀ ਫੀਡ ਆ ਤੇ ਮੈਗਾ ਸਪੀਡ ਆ ਜਾਂਦੀ ਹੈ ਜੀ ਆਪਣੀ।
ਇਹ ਗਰਮੀਆਂ 'ਚ ਬਾਜਰੇ ਤੇ ਚਰੀਆਂ ਦਾ ਕੰਮ
ਮੈਗਾ ਸਪੀਡ ਦਾ ਤੁਸੀਂ YouTube ਤੇ ਵੀ ਚੈੱਕ ਕਰਦੇ ਹੋਵੋਗੇ, ਅਸੀਂ ਜੂਸ ਕੱਢ ਕੱਢ ਕੇ ਵੀ ਲੋਕਾਂ ਨੂੰ ਪਿਲਾ ਰਹੇ ਹਾਂ। ਗੰਨੇ ਦੀ ਤਰ੍ਹਾਂ ਮਿੱਠੀ ਹੁੰਦੀ ਆ, 16% ਤੱਕ ਇਹਦੇ ਵਿੱਚ ਮਿਠਾਸ ਆ। ਜਿਵੇਂ ਗੰਨੇ 'ਚ 24% ਤੱਕ ਮਿਠਾਸ ਆ, ਇਹ 'ਚ 16% ਤੱਕ ਮਿਠਾਸ ਆ। ਜਦੋਂ ਗਰਮੀ 'ਚ ਪਸ਼ੂ ਇਹੋ ਜਿਹੀ ਮਿੱਠੀ ਚੀਜ਼ ਖਾਂਦਾ ਤਾਂ ਉਹਦੇ ਨਾਲ ਦੁੱਧ ਵੱਧਦਾ ਪਸ਼ੂ। ਇਸ ਤੋਂ ਇਲਾਵਾ ਆਪਣੇ ਕੋਲੇ ਮਲਟੀ ਕੱਟ ਦੇ ਵਿੱਚ ਚਰੀ ਆ ਜਾਂਦੀ ਹੈ ਜੰਬੋ ਸੁਪਰ ਆ, ਜਿਹਦਾ ਬਹੁਤ ਸ਼ਾਨਦਾਰ ਰਿਜ਼ਲਟ ਆ। 90 ਦਿਨਾਂ ਤੋਂ ਵੀ ਵੱਧ ਨੂੰ ਵੀ ਇਹਨੂੰ ਕਾਫੀ ਕਟਾਈ ਦੇ ਜਾਂਦਾ। ਜੇ ਮਈ 'ਚ ਬੀਜ ਲਓਗੇ, 150 ਦਿਨ ਤੱਕ ਇਹਦੇ ਵਿੱਚ ਛਿੱਟਾ ਨਹੀਂ ਆਉਂਦਾ। ਰੇਟ ਕੀ ਹੈ ਭਾਈ? ਰੇਟ ਹੈ 500 ਰੁਪਏ ਜੀ, ਕਿਲੋ 550। ਇਸ ਤੋਂ ਇਲਾਵਾ ਆਪਣੇ ਕੋਲੇ ਨਿਊਟਰੀ ਫੀਡ ਆਈ ਹੈ ਜੀ, ਇਹ ਬਾਜਰਾ ਜੀ, ਇਹਦੀਆਂ ਦੋ ਕਟਾਈਆਂ ਤਿੰਨ ਕਟਾਈਆਂ ਬੜੇ ਆਰਾਮ ਨਾਲ ਲੈ ਸਕਦੇ। 12 ਤੋਂ ਲੈ ਕੇ 16% ਤੱਕ ਦਾ ਪ੍ਰੋਟੀਨ ਇਹਦੇ ਵਿੱਚ ਮਿਲ ਜੂਗਾ।
ਹਾਂ,
ਇਹ ਕਿੱਥੇ ਆ? ਛਿੱਟਾ ਇਹਦੇ ਕੋਈ ਵੀ ਇਹਨੂੰ ਸਮੱਸਿਆ ਨਹੀਂ ਆਉਂਦੀ ਵੀ ਛਿੱਟਾ ਨਿਕਲਦਾ ਹੀ ਨਹੀਂ।
ਤੇ ਮੱਕੀ ਦੀ ਆਪਣੇ ਕੋਲੇ ਕਿਹੜੀ ਹੈ ਕਿਸਮ?
ਮੱਕੀ ਆਪਣੇ ਕੋਲ ਇੱਕ ਨਵੀਂ ਵੈਰਾਈਟੀ ਆਈ ਹੈ 754 ਜੀ, 45 ਪਲੱਸ ਦਾ ਹੀ ਝਾੜ ਦੱਸਦੇ ਨੇ ਜੀ ਇਹਦਾ ਲੋਕ, ਜਿਹਨਾਂ ਨੇ ਕੀਤੀ ਹੋਈ ਹੈ।
ਤੇ ਕੋਈ ਸਾਇਲੇਜ ਵਾਸਤੇ ਸਪੈਸ਼ਲ ਵੈਰਾਈਟੀ?
ਸਾਈਲੇਜ ਵਾਸਤੇ ਜਿਹਨੂੰ ਸਾਈਲੇਜ ਵਾਸਤੇ ਵੀ ਯੂਜ਼ ਕਰ ਸਕਦੇ ਹਾਂ। ਕੋਈ 92 93 ਆਪਣੇ ਕੋਲੇ ਯੂਜ਼ ਹੋ ਸਕਦੀ ਆ।
ਸਾਈਲੇਜ ਵਾਸਤੇ ਔਰ ਦੋਵਾਂ ਕੰਮਾਂ ਦੇ ਵਿੱਚ ਯੂਜ਼ ਹੋ ਸਕਦੀ ਹੈ। ਤੁਸੀਂ ਸਾਈਲੇਜ ਲਈ ਵੀ ਇਹਨੂੰ ਕਰ ਸਕਦੇ ਹੋ ਯੂਜ਼ ਔਰ ਤੁਸੀਂ ਪਕਾਵਾਂ ਦੇ ਲਈ ਵੀ ਕਰ ਸਕਦੇ ਹੋ।
ਜੇ
ਅਗਰ ਫਾਰਮਰ ਪਕਾਵਾਂ ਰੱਖਣੀ ਚਾਹੁੰਦਾ ਤੇ ਇੱਕ ਕਿੱਲੇ ਦੇ ਵਿੱਚੋਂ ਸੁੱਕੀ ਦਾ ਝਾੜ 45 ਤੋਂ 47 ਕੁਇੰਟਲ ਔਰ ਗਿੱਲੀ ਦਾ 67 ਤੋਂ 68 ਕੁਇੰਟਲ ਹੈ, ਕਿਉਂਕਿ ਸੁੱਕਣ ਤੋਂ ਬਾਅਦ 30% ਜਿਹੜਾ ਉੱਡ ਜਾਂਦਾ। ਅਗਰ ਹਰੇ ਚਾਰੇ 'ਚ ਜਾਂ ਉਹਨੂੰ ਸਾਈਲੇਜ ਲਈ ਯੂਜ਼ ਕਰਨਾ ਚਾਹੁੰਦਾ, ਫਿਰ ਇਹਦਾ ਇੱਕ ਏਕੜ 'ਚ 270 ਕੁਇੰਟਲ ਤੋਂ ਲੈ ਕੇ 300 ਕੁਇੰਟਲ ਤੱਕ ਝਾੜ ਹੈ। ਠੀਕ ਹੈ, ਉਸ ਤੋਂ ਬਾਅਦ ਜਵੀ ਆਈ ਹੈ ਕੈਂਟ ਵਰਟੈਕਸ ਦੇ ਨਾਮ ਤੋਂ।
ਆਹ ਜਮੀ ਆਈ ਆ ਆਪਣੀ ਕੈਂਟ ਵਰਟਿਕਸ, ਇਹ ਜਮੀ ਆਈ ਆ ਆਪਣੀ। ਇਹਦਾ ਤੁਸੀਂ ਟਾਂਡਾ ਵਗੈਰਾ ਦੇਖ ਸਕਦੇ ਹੋ, ਬਹੁਤ ਚੰਗਾ ਇਹਦਾ ਰਿਜ਼ਲਟ ਆ ਰਿਹਾ।
ਔਰ ਦੂਜਾ ਲੋ ਹੈ।
ਇਹ ਦੂਜੀ ਕਟਾਈ ਦੀ ਆ, ਇਹ ਆਹ ਵੈਰਾਈਟੀ ਆ ਜੀ ਆਪਣੀ ਕੈਂਟ ਵੈਰਾਈਟੀ। ਕਿਸਾਨ ਭਰਾਵਾਂ ਨੇ ਲੈਣਾ ਤਾਂ ਆਹ ਮਾਰਕਾ ਜ਼ਰੂਰ ਇਹਦਾ ਦੇਖ ਕੇ ਇਹਨੂੰ ਖਰੀਦਣਾ ਜੀ। ਧੰਨਵਾਦ।
ਤੇ ਜਿਹੜਾ ਉਹ ਆਪਣਾ ਬਈ ਉਹ ਆ, ਜਿਹਨੂੰ ਆਪਾਂ ਪੰਜਾਬੀ ਆਪਣੇ ਲੂਸਣ ਕਹਿ ਦਿੰਦੇ ਨੇ, ਮੱਖਣ ਘਾਹ।
ਮੱਖਣ ਘਾਹ ਜੀ, ਮੱਖਣ ਘਾਹ ਉਹ ਐਡਵਾਂਟਾ ਕੰਪਨੀ ਹੀ ਲੈ ਕੇ ਆਈ ਸੀ।
ਹਾਂ ਹਾਂਜੀ, ਅਸੀਂ
ਇਹ ਐਡਵਾਂਟਾ ਆਉਣੇ ਵਾਲੇ ਟਾਈਮਾਂ 'ਚ ਥੋੜ੍ਹਾ ਜਿਹਾ ਸਰਕਾਰ ਕੰਨੀਓਂ ਹੋ ਰਿਹਾ ਕਿ ਵੀ ਇਹਦੇ ਨਾਲ ਕੁਝ ਬੈਨ ਹੋਇਆ ਹੋਇਆ ਸੀ, ਤਾਂ ਕਰਕੇ ਫਾਰਮਰਾਂ ਨੂੰ ਸਮੱਸਿਆ ਆਈਆਂ ਸੀਗੀਆਂ, ਤੇ ਕੰਪਨੀ ਅਗਲੇ ਸਾਲਾਂ 'ਚ ਕੋਸ਼ਿਸ਼ ਕਰ ਰਹੀ ਹੈ ਕਿ ਲੈ ਕੇ ਆਊਗੀ, ਨਹੀਂ ਤਾਂ ਫਿਰ ਆਪਾਂ ਨੂੰ ਕੈਟ ਪ੍ਰੋਡਕਟ ਇਹਦੇ ਨਾਲ ਹੀ ਆਪਣੇ ਜਾਨਵਰਾਂ ਦਾ ਸਾਰਾ ਦਾਣਾ ਪੂਰਾ ਕਰਨਾ ਪਊ।
ਠੀਕ ਹੈ, ਧੰਨਵਾਦ।
ਵਾਰ ਸਪਰੇਆਂ ਕਰਦਾ ਹੈ, ਉਹ ਨਿਰਾ ਇੱਕ ਤਰ੍ਹਾਂ ਦਾ ਜ਼ਹਿਰ ਹੈ। ਇਸ ਕਰਕੇ ਇੱਕ ਜੇ ਤੁਸੀਂ ਚਰੀ ਦੀ 400 ਨੰਬਰ ਦੀ ਸਿਫਾਰਸ਼ ਕਰਦੇ ਜੇ ਬੀਜਦੇ ਜੇ, ਤੁਹਾਡੀ ਇੱਕ ਸਪਰੇਅ ਤੋਂ ਬਾਅਦ ਤੁਹਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪੈਣੀ। ਅਦਰਵਾਈਜ਼ ਜਿੰਨਾ ਫਾਰਮਰ ਦਾ ਡਾਟਾ ਸਾਡੇ ਕੋਲ, ਔਰ ਤੁਹਾਡੀ ਜਿਹੜੀ ਇਹ ਚਰੀ ਵੀ ਆ, ਗਰੋਥ ਵੀ ਬਹੁਤ ਵਧੀਆ ਕਰਦੀ ਆ, ਵੀ ਜਲਦੀ ਤਿਆਰ ਹੋ ਜਾਂਦੀ ਆ। 50 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ ਕੱਟਣ ਦੇ ਯੋਗ, ਜੇ ਤੁਸੀਂ ਮਲਟੀ ਕੱਟ ਚ ਲੈਣਾ।
ਠੀਕ ਹੈ।
ਅਸੀਂ ਤੈਨੂੰ 70, 75, 110 ਦਿਨ ਵੀ ਦੇ ਸਕਦੇ ਹਾਂ।
ਠੀਕ ਹੈ, ਧੰਨਵਾਦ ਜੀ। ਇੱਥੇ ਬਈ ਹੋਰ ਵੀ ਸਾਰੇ ਕਾਸੇ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਆਪਦੇ ਆਪਦੇ ਪ੍ਰੋਡਕਟ ਲੋਕ ਤਿਆਰ ਕਰਕੇ ਰਹੇ, ਜਿਵੇਂ ਅਚਾਰ ਦੀਆਂ, ਚਲੋ ਨਰਸਰੀ ਬਈ, ਨਰਸਰੀ ਦੀਆਂ ਲੱਗੀਆਂ ਹੋਈਆਂ ਨੇ। ਨਾਲ ਹੋਰ ਵੀ ਜਿਵੇਂ ਬਈ ਆਪਣਾ ਪੰਜਾਬੀ ਵਿਰਸਾ, ਖੂੰਡੇ ਖੂੰਡੀਆਂ।